ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦਾ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਵੋਗੇ। ਬਾਈ ਆਹ ਆਉਂਦਾ ਆਪਣਾ ਮੁੰਡਾ ਯਾਰ ਦੋਸਤ ਗੱਡੀ ਲੈ ਕੇ, ਰਾਤ ਫਿਰ ਇੱਥੇ ਖੜ ਗਿਆ ਸੀਗਾ ਤੇ ਹੁਣ ਉਹਨੂੰ ਰੋਟੀ ਰੂਟੀ ਖਵਾਈ ਆ, ਚਾਹ ਚੂਹ ਪਿਆਈ ਆ। ਤੇ ਰਾਤ ਗਿਆਰਾਂ ਵੱਜ ਗਏ, ਗਿਆਰਾਂ ਵਜੇ ਅਸੀਂ ਦਰਿਆ ਦੇ ਵਿਚਾਲਿਓਂ ਭਰ ਕੇ ਲਿਆਏ ਆ। ਬੜਾ ਰਿਸਕ ਆ ਵੀ, ਕਹਿਣਾ ਹੀ ਸੌਖਾ ਡਰਾਈਵਰ ਆ, ਡਰਾਈਵਰੀ ਕਰਨੀ ਬਹੁਤ ਔਖੀ ਆ। ਆਹ ਆਉਂਦਾ ਹੁਣ ਗੱਡੀ ਲੈ ਕੇ, ਦੱਬੀ ਆਉਂਦਾ, ਘਾਟ ਹੀ ਪਾਉਂਦੀ ਆਉਂਦੀ ਆ ਵੀ। ਐ ਚੋ ਰੇਤਾ ਦਾ ਵਜਨ ਵੀ ਬਹੁਤ ਹੁੰਦਾ। ਲੰਘ ਜਾ। ਆਉਣ ਤੇ ਥੋੜੀ ਜਿਹੀ ਗਾਂਹ ਨੂੰ ਹੋਰ। ਚੱਲ ਚੱਲ ਚੱਲ।
ਆ ਮੋੜ ਮੋੜ ਕੇ ਮੰਡੀ 'ਚ ਹੀ ਲਾਉਣੀ ਪੈਣੀ।
ਹੈਂ?
ਮੰਡੀ 'ਚ ਹੀ ਲਾਉਣੀ ਪੈਣੀ।
ਕਿਉਂ?
ਨਹੀਂ ਜਾਣੀ ਤਾਂ।
ਹਾਂ ਹਾਂ।
ਮਗਰ ਦੇਖ ਤੂੰ ਵੀਡੀਓ ਦੇ ਚੱਕਰ 'ਚ ਨਾ ਪੈ।
ਚੱਲ ਚੱਲ, ਮੇਰੇ ਚਾਰੇ ਪਾਸੇ ਧਿਆਨ ਆ, ਚੱਲ। ਬਾਈ ਇਹਦਾ ਸਟੀਅਰਿੰਗ 'ਚ ਬੜਾ ਔਖਾ ਮੁੜਦਾ ਵਾ, ਤਾਂ ਕਰਕੇ ਇੱਦਾਂ ਕਿਤੇ ਬੈਕ ਕਰਦੇ, ਕਿਤੇ ਗਾਂਹ ਨੂੰ ਕਰਦੇ ਆ। ਹੁਣ ਬਾਈ ਕਹਿੰਦਾ ਗੱਡੀ ਲਾਉਣੀ ਪੈਣੀ ਆ, ਮਿਸਤਰੀ ਇੱਥੇ ਸੱਦਣਾ ਪੈਣਾ ਵਾ, ਤਾਂਹੀਓ ਰਾਤ ਗੱਡੀ ਕੱਢੀ ਨਹੀਂ ਗੀ। ਮੁੜਦੀ ਬਹੁਤ ਔਖੀ ਆ, ਬੈਕ ਕਰਨੀ ਪੈਣੀ ਆ ਹੁਣ ਵਿਚਾਰਾ। ਕੀ।